ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋਗੇ? ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਨੂੰ ਭਾਵੇਂ ਮੈਦਾਨ ਦੇ ਵਿੱਚ ਉਤਾਰਿਆ, ਭਾਵੇਂ ਕਿ ਪਰਮਿੰਦਰ ਸਿੰਘ ਦਾ ਨਾਮ ਚੱਲ ਰਿਹਾ ਸੀ ਅੱਗੇ, ਪਰ ਤੁਸੀਂ ਸੀਟ ਨੂੰ ਕਿਵੇਂ?
ਅਕਾਲੀ ਦਲ ਜਿਹੜਾ ਬਾਦਲ ਵਾਲਾ ਨਾ ਸੁਖਬੀਰ ਦਾ, ਇਹਨਾਂ ਦਾ ਕੰਮ ਕਾਫੀ ਹੱਦ ਤੱਕ ਨੁਕਸਾਨ ਹੋ ਚੁੱਕਾ ਵਾ, ਕਿਉਂਕਿ ਪੰਜਾਬ ਦੇ ਲੋਕ ਹਲੇ ਬੇਅਦਬੀਆਂ ਨਹੀਂ ਭੁੱਲੇ, ਬਹਿਬਲ ਦੇ ਕਤਲ ਨਹੀਂ ਭੁੱਲੇ, ਜੋ ਐਸ ਜੀ ਪੀ ਸੀ ਦਾ ਤੇ ਅਕਾਲ ਤਖਤ ਸਾਹਿਬ ਦਾ ਦੁਰਉਪਯੋਗ ਕੀਤਾ ਇਹਨਾਂ ਨੇ, ਉਹ ਨਹੀਂ ਹਲੇ ਭੁੱਲੇ। ਔਰ ਜੋ ਭਾਈ ਜਥੇਦਾਰ ਭਾਈ ਕੌਂਕੇ ਦੀ ਰਿਪੋਰਟ ਪਈ ਰਹੀ ਦਸ ਸਾਲ ਬਾਦਲ ਦੇ ਟੇਬਲ ਤੇ, ਇਹਨਾਂ ਨੇ ਕੁਝ ਐਕਸ਼ਨ ਨਹੀਂ ਲਿਆ। ਇਹ ਸਾਰਾ ਕੁਝ ਤਾਜ਼ਾ ਜਿੱਤੇ ਆ। ਔਰ ਜਿਹੜਾ ਸੰਗਰੂਰ 'ਚ ਇਹਨਾਂ ਨੇ ਪਰਮਿੰਦਰ ਸਿੰਘ ਢੀਂਡਸਾ ਦੀ ਟਿਕਟ ਕੱਟੀ ਇੱਕ, ਇਹ ਭਾਵੇਂ ਕਿ ਸਾਡੇ ਉਹ ਸਿਆਸੀ ਤੌਰ ਤੇ ਡਿਫਰੈਂਸਸ ਨੇ, ਪਰ ਉਹ ਇੱਕ ਸ਼ਰੀਫ ਆਦਮੀ ਸੀਗਾ। ਉਹਨੂੰ ਪਹਿਲਾਂ ਜੁਆਇਨ ਕਰਾਇਆ ਢੀਂਡਸਾ ਸਾਹਿਬ ਦੇ ਪਰਿਵਾਰ ਨੂੰ, ਆਪਣੀ ਬੁੱਕਲ 'ਚ ਲੈ ਕੇ ਉਹਨਾਂ ਨੂੰ ਮਤਲਬ ਖੰਜਰ ਮਾਰ ਕੇ ਉਹਨਾਂ ਦਾ ਪੋਲੀਟੀਕਲ ਕਤਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਦੀ ਵੋਟ ਪਿਛਲੀ ਵਾਰੀ ਤਰਤਾਲੀ ਹਜ਼ਾਰ ਵੋਟ ਪਈ ਸੀ, ਸ਼ਾਇਦ ਉਹਨਾਂ ਨੂੰ ਡਾਊਨ ਜਾਣਗੇ ਜੀ।
ਢੀਂਡਸਾ ਪਰਿਵਾਰ ਤਾਂ ਨਾਰਾਜ਼ ਚੱਲ ਰਿਹਾ, ਕੱਲ੍ਹ ਸੁਖਬੀਰ ਸਿੰਘ ਬਾਦਲ ਖੁਦ ਸੁਖਦੇਵ ਸਿੰਘ ਢੀਂਡਸਾ ਨੂੰ ਮਿਲਣ ਗਏ ਨੇ। ਲੱਗਦਾ?
ਇਹੀ ਤਾਂ ਮੈਂ ਕਿਹਾ ਨਾ ਤੁਹਾਨੂੰ ਕਿ ਢੀਂਡਸਾ ਪਰਿਵਾਰ ਜ਼ਬਰਦਸਤ ਨਾਰਾਜ਼ ਆ ਤੇ ਢੀਂਡਸਾ ਪਰਿਵਾਰ ਦੀ ਜਿਹੜਾ ਹੋਲਡ ਆ, ਉਹ ਹੁਣ ਜਿਹੜਾ ਵੋਟਰ ਤੇ ਦੇਖ ਰਿਹਾ ਕਿ ਸਾਡੇ ਲੀਡਰ ਦੇ ਨਾਲ ਇਹਨਾਂ ਨੇ ਆਹ ਬੇਈਮਾਨੀ ਕੀਤੀ ਆ, ਉਹ ਕਿਉਂ ਵੋਟ ਪਾਊਗਾ ਅਕਾਲੀ ਦਲ ਦੇ ਕੈਂਡੀਡੇਟ ਨੂੰ? ਤਾਂ ਕਰਕੇ ਮੈਂ ਕਹਿ ਰਿਹਾ ਕਿ ਇਹਨਾਂ ਦਾ ਲਾਸ ਹੋਊਗਾ ਬਹੁਤ ਜ਼ਿਆਦਾ।